ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ।
ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਜੁੜ ਬੈਠੇ ਸੁਭਾਜਮਾਨ ਸਤਸੰਗੀ ਜਨੋ, ਜੋ ਕਿ ਐਤਵਾਰ ਦੇ ਦਿਨ ਨੂੰ ਲੈ ਕਰਕੇ ਧੰਨ ਧੰਨ ਸ਼ਹੀਦ ਬਾਬਾ ਬਾਜ ਸਿੰਘ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਨੇ, ਜੋ ਕਿ ਐਤਵਾਰ ਦੇ ਦਿਨ ਨੂੰ ਲੈ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਬਾਣੀ ਦੇ ਪਾਠ ਅੰਮ੍ਰਿਤ ਵੇਲੇ ਤੋਂ ਹੋਏ ਨੇ। ਆਪ ਸਰਬੱਤ ਸੰਗਤਾਂ ਨੇ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਜੋ ਕਿ ਹੁਣ ਆਪ ਜੀ ਦੇ ਨਾਲ ਦਸ ਪੰਦਰਾਂ ਮਿੰਟਾਂ ਵਾਸਤੇ ਵਿਚਾਰਾਂ ਕਰਨੀਆਂ ਨੇ। ਅੱਜ ਦਾ ਪ੍ਰਸੰਗ ਜੋ ਜਪਜੀ ਸਾਹਿਬ ਜੀ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ ਪਹਿਲੀ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਹੋਇਆ ਜਪਜੀ ਸਾਹਿਬ ਦੀ ਬਾਣੀ ਹੈ, ਜੋ ਕਿ ਇਹ ਬਾਣੀ ਅੰਮ੍ਰਿਤ ਵੇਲੇ ਨਿਤਨੇਮ ਦੀ ਪਹਿਲੀ ਬਾਣੀ ਹੈ। ਇਹ ਬਾਣੀ ਅੰਮ੍ਰਿਤ ਛਕਾਉਣ ਵੇਲੇ ਵੀ ਪੜ੍ਹੀ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੇਲੇ ਕਰਤਾਰਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਸਨ। ਕਰਤਾਰਪੁਰ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਸਭ ਤੋਂ ਵੱਧ ਕੀਤੀ ਜਾਂਦੀ ਸੀ ਤੇ ਹੁਣ ਵੀ ਕਈ ਘਰਾਂ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਕੋਈ ਨਿਤਨੇਮ ਕਰਦਾ ਹੈ। ਤੇ ਉਸ ਵਿਚਾਰ ਨੂੰ ਲੈ ਕਰਕੇ ਭਾਈ ਗੁਰਦਾਸ ਜੀ ਲਿਖਦੇ ਸਨ, ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਸੋ ਦਰ, ਸੋ ਦਰ ਆਪ ਜੀ ਸਮਝ ਰਹੇ ਹੋ, ਰਹਿਰਾਸ ਸਾਹਿਬ ਦੇ ਸਮੇਂ ਆਰਤੀ ਬਾਣੀ ਹੈ, ਜੋ ਅੰਮ੍ਰਿਤ ਵੇਲੇ ਜਾਪ, ਅੰਮ੍ਰਿਤ ਵੇਲੇ ਜਪਜੀ ਸਾਹਿਬ ਬਾਣੀ ਦਾ ਪਾਠ ਕੀਤਾ ਜਾਂਦਾ ਹੈ। ਇਸ ਸੰਬੰਧ ਨੂੰ ਲੈ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਥਾਏ ਦੋ ਸਾਖੀਆਂ ਨੇ, ਜੋ ਕਿ ਆਪ ਘਰਾਂ ਦੇ ਵਿੱਚ ਨਿਤਨੇਮ ਕਰਦੇ ਹੋ, ਸਹਿਜ ਪਾਠ ਕਰਦੇ ਹੋ, ਤਾਂ ਕਰਕੇ ਪ੍ਰਸੰਗ ਚੁਣਿਆ ਗਿਆ ਅੱਜ ਦੇ ਦਿਨ ਲਈ।
ਬਹੁਤ ਵਧੀਆ ਗੱਲ ਹੈ, ਕਿਉਂਕਿ ਮਹਾਰਾਜ ਦੇ ਬਾਣੀ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜਨਾ। ਆਪ ਜੀ ਆਪਣੇ ਬੱਚਿਆਂ ਨੂੰ ਵੀ ਇਹ ਸਿੱਖਿਆ ਦੱਸਿਆ ਕਰੋ, ਜੋ ਇੱਥੋਂ ਸੁਣ ਕੇ ਜਾਂਦੇ। ਆਪਣੇ ਬੱਚਿਆਂ ਨੂੰ ਘਰਾਂ 'ਚ ਪੜ੍ਹਾਇਆ ਕਰੋ ਕੀ ਸਿੱਖਿਆ, ਮਤਲਬ ਕੀ ਆਪਣੇ ਗੁਰੂ ਸਾਹਿਬਾਂ ਨੇ ਕੀ ਪੂਰਨੇ ਪਾਏ, ਕਿਹੜੇ ਪੂਰਨਿਆਂ ਤੇ ਚੱਲਣਾ ਹੈ। ਦੋ ਸਾਖੀਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਰਥਾਏ ਹਨ। ਪਹਿਲੀ ਸਾਖੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਰਗੋਬਿੰਦਪੁਰਾ ਮਹਾਰਾਜ ਉੱਥੇ ਆਪਣਾ ਦੀਵਾਨ ਲੱਗਾ ਹੋਇਆ ਹੈ, ਕੀਰਤਨ ਦੀ ਸਮਾਪਤੀ ਹੋਈ। ਮਹਾਰਾਜ ਕਹਿ ਰਹੇ ਨੇ ਕਿ ਕੋਈ ਇਹੋ ਜਿਹਾ ਸਿੱਖ ਹੈ ਜਿਹੜਾ ਸਾਨੂੰ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਸ਼ੁੱਧ ਪਾਠ ਸੁਣਾਏਗਾ। ਤੇ ਉਸ ਲੱਗੇ ਹੋਏ ਦੀਵਾਨ ਦੇ ਵਿੱਚੋਂ ਇੱਕ ਗੁਰਸਿੱਖ ਭਾਈ ਗੋਪਾਲਾ ਉੱਠ ਕਰਕੇ ਕਹਿੰਦਾ, ਮਹਾਰਾਜ ਮੈਂ ਸੁਣਾਵਾਂਗਾ। ਭਾਈ ਗੋਪਾਲਾ ਜਪਜੀ ਸਾਹਿਬ ਦਾ ਸ਼ੁੱਧ ਪਾਠ ਜ਼ਬਾਨੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸੁਣਾਉਂਦਾ। ਜਿਸ ਵੇਲੇ ਭਾਈ ਗੋਪਾਲਾ ਜਪਜੀ ਸਾਹਿਬ ਬਾਣੀ ਦਾ ਪਾਠ ਸੁਣਾਉਂਦਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪ੍ਰਸੰਨ ਹੋ ਕਰਕੇ, ਬੈਠੀਆਂ ਹੋਈਆਂ ਸੰਗਤਾਂ ਪ੍ਰਸੰਨ ਹੋ ਕਰਕੇ, ਤੇ ਭਾਈ ਗੋਪਾਲੇ ਦੇ ਪਹਿਲਾਂ ਮਨ ਚ ਵੱਜੀ ਕਿ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਘੋੜਾ ਮਿਲ ਜਾਵੇ। ਮਹਾਰਾਜ ਜਾਣੀ ਜਾਣ ਸਨ। ਮਹਾਰਾਜ ਨੇ ਆਪ ਹੀ ਭਾਈ ਗੋਪਾਲੇ ਨੂੰ ਜਪਜੀ ਸਾਹਿਬ ਦਾ ਪਾਠ ਸੁਣ- ਸੁਣਾਉਂਦਿਆਂ ਹੀ ਮਹਾਰਾਜ ਨੇ ਉਹਨਾਂ ਨੂੰ ਆਪਣਾ ਘੋੜਾ ਦੇ ਕੇ ਸਨਮਾਨਿਤ ਕੀਤਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਸ ਵੇਲੇ ਬਾਣੀ ਦਾ ਵੀ ਇੰਨਾ ਮੁੱਲ ਸੀ ਕਿ ਭਾਈ ਗੋਪਾਲੇ ਨੇ ਇੱਕ ਜਪਜੀ ਸਾਹਿਬ ਸੁਣਾਇਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਆਪਣੇ ਘੋੜੇ ਦੇ ਨਾਲ ਸਨਮਾਨਿਤ ਕੀਤਾ ਸੀ। ਦੂਜੀ ਸਾਖੀ ਇਹ ਹੈ, ਪਾਕਿਸਤਾਨ ਵਿਚਲੇ ਪੰਜਾਬ ਦਾ ਇੱਕ ਜ਼ਿਲ੍ਹਾ ਹੈ ਗੁਜਰਾਂਵਾਲਾ, ਇਸ ਦੀ ਤਹਿਸੀਲ ਹਾਫਿਜ਼ਾਬਾਦ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਤੋਂ ਵਾਪਸ ਆ ਰਹੇ ਸਨ ਤਾਂ ਇੱਥੇ ਠਹਿਰੇ ਸਨ। ਉਸ ਵੇਲੇ ਉੱਥੇ ਵੀ ਇੱਕ ਗੁਰਸਿੱਖ ਭਾਈ ਕਰਮੂ ਚੰਦ ਹੋਇਆ ਹੈ, ਜਿਨੇ ਜਪਜੀ ਸਾਹਿਬ ਦੇ ਅਰਥ ਸਮਝਣੇ ਸਨ। ਮਹਾਰਾਜ ਕਹਿੰਦੇ ਕਿ ਇੱਥੇ ਇੱਕ ਕਰਮੂ ਚੰਦ ਨਾਂ ਦਾ ਗੁਰਸਿੱਖ ਹੈ। ਉਹ ਕਹਿੰਦੇ ਹਾਂ। ਮਹਾਰਾਜ ਉੱਥੇ ਠਹਿਰੇ। ਉੱਥੇ ਵੀ ਸਿੱਖਾਂ ਸੰਗਤਾਂ ਨੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲੋਂ ਜਪਜੀ ਸਾਹਿਬ ਦੇ ਅਰਥ ਸਮਝੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹਨਾਂ ਜਪਜੀ ਸਾਹਿਬ ਬਾਣੀ ਦੇ ਨਾਲ ਵਧੀਆ ਲੱਗਦੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਪਜੀ ਸਾਹਿਬ ਬਾਣੀ ਦੇ ਬਹੁਤ ਸੁਣਦੇ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੇ ਲੱਗੇ ਹੋਏ ਦੀਵਾਨ ਦੇ ਅੰਦਰ ਅਰਥ ਸਮਝਾਉਂਦੇ ਨੇ, ਜੋ ਕਿ ਸਿੱਖ ਸੁਣ ਕਰਕੇ ਬਹੁਤ ਪ੍ਰਭਾਵਿਤ ਹੁੰਦੇ ਨੇ। ਪ੍ਰਭਾਵਿਤ ਸਾਡੇ ਚੰਗੇ ਅਸਰ ਹੋਣ ਤਾਂ ਚੰਗੇ ਹੀ ਕੰਮ ਕੀਤੇ ਜਾਂਦੇ ਆ। ਜੋ ਕਿ ਆਪਣੇ ਘਰਾਂ ਦੇ ਵਿੱਚ ਜਪਜੀ ਸਾਹਿਬ ਬਾਣੀ ਨਿਤਨੇਮ ਸਹਿਜ ਪਾਠ ਕਰਦੇ ਹੋ ਤਾਂ ਆਪ ਜੀ ਨੂੰ ਫਲ ਨਾਲ ਹੀ ਮਿਲ ਜਾਂਦਾ ਹੈ। ਮੇਰੀ ਕਵਿਤਾ ਹੈ, ਸਤਿਗੁਰ ਦਾਤਾ ਦੀਨ ਦਿਆਲਾ ਕਰੋ ਮੇਟ ਅੰਧਾਰਾ। ਨਾਲ ਦੇ ਸਾਥੀ ਜਾਮ ਪੇਸ਼ ਕਰਨ ਜਾ ਰਹੇ ਨੇ, ਜੋ ਜਪਜੀ ਸਾਹਿਬ ਦੀ ਬਾਣੀ ਇਹ ਪ੍ਰਸੰਗ ਦੱਸਿਆ ਸੀ, ਜੋ ਕਿ ਜਪਜੀ ਸਾਹਿਬ ਬਾਣੀ ਦੇ ਪਹਿਲੇ ਸਮੇਂ ਦੇ ਵਿੱਚ ਬਹੁਤ ਲੋਕ ਘਰਾਂ 'ਚ ਪੜ੍ਹਦੇ ਸਨ। ਇੰਨੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਨ ਦੇ ਬਾਣੀ ਲੱਗੀ ਕਿ ਕਈ ਉਹਨਾਂ ਤੋਂ ਆਪ ਆਣ ਕਰਕੇ ਇਹ ਪ੍ਰਸ਼ਨ ਕਰਦੇ ਸਨ, ਸਾਨੂੰ ਮਹਾਰਾਜ ਸਾਨੂੰ ਇਹਦੇ ਅਰਥ ਸਮਝਾਓ। ਕੋਈ ਇੱਕ ਮਹਾਰਾਜ ਕਿਸੇ ਤੋਂ ਕਹਿੰਦੇ ਸਨ ਮੈਨੂੰ ਕਿ ਆਓ ਬਾਣੀ ਸੁਣਾਓ, ਤੇ ਭਾਈ ਗੋਪਾਲੇ ਨੇ ਬਾਣੀ ਸੁਣਾਈ ਸੀ ਤੇ ਕਿੰਨਾ ਬਾਣੀ ਦਾ ਮੁੱਲ ਪਿਆ ਸੀ। ਇਸ ਕਰਕੇ ਤੁਸੀਂ ਵੀ ਆਪਣੇ ਘਰਾਂ 'ਚ ਬਾਣੀ ਪੜ੍ਹਿਆ ਕਰੋ, ਗੁਰੂ ਵਾਲੇ ਬਣੋ, ਸਿੰਘ ਸਜੋ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਕਿ ਸਾਡੇ ਵੱਡ ਵਡੇਰਿਆਂ ਨੇ ਕੀ ਪੂਰਨੇ ਪਾਏ ਨੇ। ਆਓ ਸੁਣੀਏ ਕੀ ਕਵਿਤਾ ਦੇ ਅੰਦਰ ਲਿਖਿਆ, ਉਹਨਾਂ ਲਈ ਨੂੰ ਕਵੀਸ਼ਰ ਜਥਾ ਬੇਨਤੀ ਇਉਂ ਕਰਦਾ।
ਗੁਰੂ ਨਾਨਕ ਦੇ ਨੈਣਾਂ ਦੇ ਲਈ ਸਦਾ ਹੀ ਤੇ ਦੁਨੀਆ ਆਬਾਦ ਤੇਰੀ, ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇ, ਫਿਰ ਵੀ ਰਹੂਗੀ ਆਜ਼ਾਦ ਤੇਰੀ। ਉਹ ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਤੇ ਸੂਰਜ ਝੱਲ ਨਹੀਂ ਸਕਦਾ ਤਾਪ ਤੇਰੀ। ਤੇ ਜੋਰਾਵਰ ਤੇ ਫਤਿਹ ਦੇ ਸੀਸ ਉੱਤੇ, ਤੇ ਰੱਖੀ ਦੁੱਲਿਆ ਬਨਿਆਦ ਤੇਰੀ, ਤੇ ਰੱਖੀ ਦੁੱਲਿਆ ਬਨਿਆਦ ਤੇਰੀ।
ਉਹ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਭਾਗ ਲੱਗ ਜਾਂਦੇ ਉਹਨਾਂ ਵਸਤੀਆਂ ਨੂੰ। ਜਦੋਂ ਤੀਕ ਰਹਿਣਗੇ ਚੰਨ ਤਾਰੇ, ਤੇ ਲੋਕ ਪੂਜਣਗੇ ਇਹੋ ਜਿਹੀਆਂ ਹਸਤੀਆਂ ਨੂੰ, ਤੇ ਲੋਕ ਪੂਜਣਗੇ ਇਹੋ ਜਿਹੀਆਂ ਹਸਤੀਆਂ ਨੂੰ। ਸਭ ਗੁਣ ਦਾਤਾ ਦੀਨ ਦਇਆਲਾ, ਮੇਟ ਅੰਧੇਰ ਕਰ ਉਜਿਆਲਾ, ਖੁੱਲ ਲਗਾ ਅਕਲ ਨੂੰ ਤਾਲਾ, ਆਜ ਸਮਝ ਗਵਾਰਾਂ ਨੂੰ। ਲਿਖ ਨ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨ ਸਕਦੇ ਸ਼ਹਿਰ ਗਿਆਨੀ।
ਹੇ ਸੰਸਾਰ ਦੁੱਖਾਂ ਦੀ ਮਾਰ, ਮਾਇਆ ਕਰਦੀ ਨਸ਼ਟ ਗਿਆਨ, ਨੀਵੇਂ ਪਾਵ ਕੀਏ ਬੁੱਧਵਾਨ, ਸਿਰੋਂ ਉਤਾਰੋ ਬੋਝਾਂ ਨੂੰ। ਲਿਖਣਾ ਸਕਦੇ ਨਾਮ ਗਿਆਨੀ,
ਗਾਈਏ ਤੇਰਿਆਂ ਚੋਜਾਂ ਨੂੰ, ਜੀਵਨ ਸਫਲ
ਬਣਾਵਣ ਖਾਤਰ।
ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇਰ ਕਰੋ ਉਜਿਆਲਾ। ਖੋਲੋ ਲਗਾ ਅਕਲ ਨੂੰ ਤਾਲਾ, ਆਜ ਸਮਝ ਗਵਾਰਾਂ ਨੂੰ। ਲਿਖ ਨ ਸਕਦੇ ਗੁਣੀ ਗਿਆਨੀ, ਤੇਰੇ ਪਰ ਉਪਕਾਰਾਂ ਨੂੰ। ਲਿਖ ਨ ਸਕਦੇ ਸ਼ਹਿਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਣ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਾਨ ਦੀਏ ਬੁੱਧਵਾਨ,
ਸਿਰੋਂ ਉਤਾਰੋ
ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਤੇਰਿਆਂ ਚੋਜਾਂ ਨੂੰ।
ਗਾਈਏ
ਜੀਵਨ ਸਫਲ ਬਣਾਵਣ ਖਾਤਰ।
ਓ ਤੂੰ ਜਨਮ ਮਰਨ ਤੋਂ ਬਾਰਾ, ਤੇਰਾ ਸਭ ਸੇ ਰੂਪ ਨਿਆਰਾ। ਹਮ ਤੋ ਖਿਨ ਖਿਨ ਭੁੱਲਨ ਹਾਰਾ, ਸਾਹਿਬ ਬਖਸ਼ ਉਤਮ ਵਿਚਾਰਾਂ ਨੂੰ। ਲਿਖ ਨ ਸਕਦੇ ਗੁਣੀ ਗਿਆਨੀ, ਤੇਰੇ ਪਰ ਉਪਕਾਰਾਂ ਨੂੰ। ਲਿਖ ਨ ਸਕਦੇ ਸ਼ਹਿਰ ਗਿਆਨੀ।
ਓ ਤੁਝ ਕੋ ਦੇਵੀ ਜੋਤੇ ਗਾਵਣ, ਪੰਡਿਤ ਮੁੱਲਾ ਨਿਤ ਮਨਾਵਣ। ਕਰਦੇ ਤੇਰੀਆਂ ਖੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰੀਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਰਕਤ ਬੀਜ ਪਸਾਰਾ ਕਰਕੇ, ਮਿੱਟੀ ਚ ਪੰਜੇ ਤਤ ਭਰ ਕੇ, ਜੋੜ ਕਰੇ ਮਦੀਨ ਤੇ ਨਰਕੇ, ਪਾਈਏ ਗੁੜ ਪਿਆਰਾਂ ਨੂੰ। ਲਿਖ ਨ ਸਕਦੇ ਗੁਣੀ ਗਿਆਨੀ, ਤੇਰੇ ਪਰ ਉਪਕਾਰਾਂ ਨੂੰ। ਲਿਖ ਨ ਸਕਦੇ ਸ਼ਹਿਰ ਗਿਆਨੀ।
ਸਿਮਰੋ ਨਿਸ ਦਿਨ ਜੋ ਬ੍ਰਹਮਾਦਿਕ, ਲੋਚੇ ਦਰਸ਼ਨ ਜੋ ਸਨਕਾਦਿਕ। ਜੋਗੀ ਜਤੀ ਉਦਾਸੀ ਆਦਿਕ, ਲੱਭਦੇ ਤੇਰਿਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਰਕਤ ਬੀਜ ਪਸਾਰਾ ਕਰਕੇ, ਮਿੱਟੀ ਚ ਪੰਜੇ ਤਤ ਭਰ ਕੇ, ਜੋੜੇ ਕਰੇ ਮਦੀਨ ਤੇ ਨਰਕੇ, ਪਾਈਏ ਗੁੜ ਪਿਆਰਾਂ ਨੂੰ। ਲਿਖ ਨ ਸਕਦੇ ਗੁਣੀ ਗਿਆਨੀ, ਤੇਰੇ ਪਰ ਉਪਕਾਰਾਂ ਨੂੰ। ਲਿਖ ਨ ਸਕਦੇ ਸ਼ਹਿਰ ਗਿਆਨੀ।
ਤੁਮਰਾ
ਘਟ ਘਟ ਮੇ ਹੈ ਵਾਸਾ, ਤੈਨੂੰ ਧਰਤ ਪਤਾਲ ਆਕਾਸਾ।
ਬੈਠਾ
ਸਰੂਪ ਤਰਸ ਦਾ ਪਿਆਸਾ, ਲਫ਼ਜ਼ ਕਰੀ ਕੰਪੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਸ਼ਾਇਰ ਨਿਸ ਦਿਨ ਤੁਝੇ।
ਚਿਤਾਰਨ, ਤੇਰੀ ਉਪਮਾ ਨਿਤ ਪੁਕਾਰਨ, ਹਮਰੇ ਕਰ ਦਿਓ ਬਿਗਨ ਨਿਵਾਰਨ। ਸਾਹਿਬ ਅਰਜੀ ਸਰਕਾਰਾਂ ਨੂੰ, ਲਿਖ ਨ ਸਕਦੇ ਗੁਣੀ ਗਿਆਨੀ, ਤੇਰੇ ਪਰ ਉਪਕਾਰਾਂ ਨੂੰ ਲਿਖ ਨ ਸਕਦੇ ਸ਼ਹਿਰ ਗਿਆਨੀ।
ਤੁਮਰਾ ਕਟ ਕਟ ਮੈਂ ਹੈ ਵਾਸਾ, ਤੀਨੋਂ ਧਰਤ ਪਤਾਲ ਆਕਾਸਾ। ਗਈ ਕਾ ਸਰੂਪ ਤਰਸ ਦਾ ਪਿਆਸਾ, ਲਫ਼ਜ਼ ਤੇਰੇ ਕਪ ਜਾਣੂ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਗਾਈਏ ਤੇਰਿਆਂ ਚੋਂ ਜਾਣੂ, ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਂ ਜਾਣੂ, ਜੀਵਨ ਸਫਲ ਬਣਾਵਣ ਖਾਤਰ।
ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਇਹ ਸੀ ਪ੍ਰਸੰਗ। ਇੰਨੀਆਂ ਕੁ ਬੇਨਤੀਆਂ ਕਰਦੇ ਹੋਈਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਆਪ ਜੀ ਨੂੰ ਬਖਸ਼ਣਾ, ਸਤਿਗੁਰੂ ਜੀ ਬਖਸ਼ਣਾ, ਆਪ ਨੂੰ ਦਾਨ ਸੁਮਤ ਬਖਸ਼ਿਸ਼ ਕਰਨੀ। ਜੋ ਕਿ ਇਹ ਦੀਵਾਨ ਐਤਵਾਰ ਮੱਸਿਆ ਸੰਗਰਾਂਦ ਦੇ ਕੋਈ ਕਿਸੇ ਵੀ ਗੁਰੂ ਸਾਹਿਬਾਨ ਦਾ ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਉਸ ਵੇਲੇ ਸਜਿਆ ਕਰੇਗਾ। ਆਪ ਸਰਬੱਤ ਸੰਗਤਾਂ ਜ਼ਰੂਰ ਦਰਸ਼ਨ ਦਿਆ ਕਰਨੇ। ਦਿਓ ਸੀਸ, ਬਖਸ਼ੋ ਫਤਿਹ। ਕਹੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।